ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਕ ਦਿਨ ਆਪਾਂ ਵਲੌਗ ਪਾਇਆ ਸੀਗਾ ਪੇਟ ਘਟਾਉਣ ਤੋਂ, ਕਿ ਤੁਸੀਂ ਦੋ ਤਿੰਨ ਕੁ ਚੀਜ਼ਾਂ ਦੱਸੀਆਂ ਸੀ ਆਪਾਂ ਪੇਟ ਘਟਾਉਣ ਲਈ, ਤੇ ਬਹੁਤ ਸਾਰੀਆਂ ਭੈਣਾਂ ਦੀਆਂ ਕੁਐਰੀਜ਼ ਸੀਗੀਆਂ ਕਿ ਸਾਨੂੰ ਐਂ ਦੱਸੋ ਵੀ ਇਹ ਹੁੰਦਾ ਕਿਹੋ ਜਿਹਾ ਹੈ ਕਮਰ ਕਸ ਤੇ ਪਾਠਾ। ਆਪਣਾ ਇੱਕ ਬੰਦਾ ਹੈਗਾ ਰੱਖਿਆ ਹੋਇਆ ਆਪਾਂ ਸ਼ਾਪ ਲਈ, ਸ਼ਾਪ ਦੇ ਸਾਰੇ ਕੰਮ ਕਰਦਾ ਆਪਣੇ ਉਹ, ਤੇ ਉਹ ਅੱਜ ਲੈ ਕੇ ਆਇਆ ਤੇ ਉਹ ਉਲਟ ਲਿਆਇਆ। ਕਿਹਾ ਉਹਨੂੰ ਇਹ ਸੀਗਾ ਕਿ ਦੋ ਸੌ ਗ੍ਰਾਮ ਪਾਠਾ ਤੇ ਸੌ ਗ੍ਰਾਮ ਕਮਰ ਕਸ ਲੈ ਕੇ ਆਈ, ਉਹ ਉਲਟਾ ਲਿਆਇਆ, ਦੋ ਸੌ ਗ੍ਰਾਮ ਕਮਰ ਕਸ ਤੇ ਸੌ ਗ੍ਰਾਮ ਪਾਠਾ। ਹੁਣ ਆਪਾਂ ਉਧਰ ਉੱਥੇ ਰੱਖਦੇ ਹਾਂ ਟੇਬਲ ਤੇ, ਫਿਰ ਮੈਂ ਤੁਹਾਨੂੰ ਇਹਨਾਂ ਦੀ ਸ਼ਕਲ ਦਿਖਾਉਣੀ ਆ। ਤੇ ਲੋਧ ਨਹੀਂ ਮੈਂ ਪਾਈ ਹੈਗੀ, ਲੋਧ ਆਪਸ਼ਨਲ ਸੀਗੀ, ਉਹ ਮੈਂ ਤੁਹਾਨੂੰ ਵੀ ਦੱਸਿਆ ਸੀ ਕਿ ਉਹ ਆਪਸ਼ਨਲ ਹੈ। ਦੋ ਚੀਜ਼ਾਂ ਹੀ ਮੈਂ ਯੂਜ਼ ਕਰੂੰਗੀ। ਚਲੋ ਮੈਂ ਤੁਹਾਨੂੰ ਰੱਖ ਕੇ ਦਿਖਾਉਣੀ ਆ ਨੇੜੇ ਤੋਂ। ਲਓ ਜੀ, ਸਾਹਮਣੇ ਤੁਹਾਨੂੰ ਕਰਟਨ ਦਿਖ ਰਹੇ ਹੋਣੇ ਆ ਪਏ ਢੇਰ ਸਾਰਾ, ਤੇ ਉਹ ਕਰਟਨ ਆਪਣੇ ਜਿਹੜੇ ਆਪਾਂ ਹੁਣ ਲਾਏ ਨੇ, ਪਹਿਲਾਂ ਪਾਏ ਹੋਏ ਸੀਗੇ, ਤੇ ਇਹਨਾਂ ਨੂੰ ਆਪਾਂ ਹੁਣ ਉਹ ਕਰਾਂਗੇ, ਪ੍ਰੈਸ ਕਰਾਉਣੇ ਨੇ, ਇਹ ਵਾਲੇ ਪ੍ਰੈਸ ਕਰਾਉਣੇ ਨੇ। ਆਹ ਦੇਖੋ ਲੈ, ਮਸ਼ੀਨ 'ਚ ਜਦੋਂ ਧੋਤੇ ਜਾਂਦੇ ਆ ਨਾ ਤੇ ਇਹਨਾਂ ਦੇ ਆ ਕੁੰਡੇ ਜੇ ਖਰਾਬ ਹੋ ਜਾਂਦੇ ਆ, ਤੇ ਸੰਦੀਪ ਨੇ ਇਹਨੂੰ ਵੀ ਮਸ਼ੀਨ 'ਚ ਧੋਤਾ। ਇਹਨਾਂ ਦੀ ਲੋੜ ਹੀ ਨਹੀਂ ਹੈਗੀ ਮਸ਼ੀਨ 'ਚ ਧੋਣ ਦੀ। ਇਹ ਨਾ ਆਦੇਸ਼ ਦੇ ਪਾਪਾ ਇੱਥੋਂ ਖੋਲ ਕੇ ਤੇ ਇਹਨੂੰ ਵਿੱਚ ਪਾ ਦਿੰਦੇ ਸੀ ਆਹ ਕੱਪੜੇ ਜਿਹੇ ਨੂੰ ਇਹਦੇ। ਮੈਂ ਦੇਖਦੀ ਹਾਂ, ਸੈਟਿੰਗ ਕਰਦੀ ਹਾਂ ਮੈਂ ਵੀ ਇਹਦੀ, ਖੁੱਲ੍ਹ ਤਾਂ ਜਾਂਦੇ ਆ ਇਹ, ਦੇਖ ਲੈਂਦੇ ਹਾਂ ਪੰਗਾ ਲੈ ਕੇ, ਫਿਰ ਦੇਖਦੀ ਹਾਂ। ਪਹਿਲਾਂ ਮੈਂ ਤੁਹਾਨੂੰ ਵਲੌਗ ਦੇਵਾਂ, ਇਹ ਬਾਅਦ 'ਚ ਕੰਮ ਕਰਦੇ ਆ। ਇਹ ਥੋੜ੍ਹਾ ਜਿਹਾ ਅੜਕਿਆ ਰਹਿ ਗਿਆ ਬਸ। ਤੇ ਲਓ ਜੀ, ਇਹ ਹੈਗੀਆਂ ਦੋ ਚੀਜ਼ਾਂ। ਹੁਣ ਮੈਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂ, ਫਿਰ ਤੁਸੀਂ ਕਹੋਗੇ ਤੁਹਾਡਾ ਟੇਬਲ ਨਹੀਂ ਸਾਫ਼। ਟੇਬਲ ਸਾਡਾ ਕਿਵੇਂ ਸਾਫ਼ ਹੋਵੇ ਜੀ, ਸ਼ੀਸ਼ੇ ਵਾਲਾ ਟੇਬਲ ਹੈ। ਸੰਦੀਪ ਇੱਥੇ ਬਹਿ ਕੇ ਸੋਫੇ ਤੇ ਤੇ ਆਰਾਮ ਨਾਲ ਇੱਥੇ ਬੈਠੀ ਸਬਜ਼ੀ ਚੀਰੀ ਜਾਂਦੀ ਹੈ, ਤੇ ਸ਼ੀਸ਼ੇ ਵਾਲੇ ਟੇਬਲਾਂ ਤੇ ਸਬਜ਼ੀ ਕੌਣ ਚੀਰਦਾ ਹੁੰਦਾ? ਕਿੰਨੇ ਵਾਰੀ ਕਿਹਾ ਵੀ ਭਾਈ ਐ ਨਾ ਕਰਿਆ ਕਰ, ਨਹੀਂ ਹਟਦੀ ਹੈਗੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੋਨੋਂ ਚੀਜ਼ਾਂ ਆਪਣੀਆਂ। ਲਓ ਲਓ ਜੀ, ਇਹ ਹੈਗਾ ਪਾਠਾ, ਤਿਜਾਰੀ ਪਾਠਾ ਜਿਹਨੂੰ ਕਹਿ ਦਿੰਦੇ ਆਪਾਂ। ਇਹ ਲਓ, ਬਿਲਕੁਲ ਵਾਈਟ ਕਲਰ ਦੇ ਵਿੱਚ, ਪਾਊਡਰ ਫਾਰਮ ਦੇ ਵਿੱਚ ਆਪਾਂ ਲੈ ਕੇ ਆਂਦਾ। ਤੇ ਜੇ ਤੁਸੀਂ ਦੂਜੀ ਤਰ੍ਹਾਂ ਲੈ ਕੇ ਆਉਂਗੇ ਤਾਂ ਗਾਚੀ ਵਰਗੀਆਂ ਟਿੱਕੀਆਂ ਜਿਹੀਆਂ ਹੁੰਦੀਆਂ ਨੇ, ਬਿਲਕੁਲ ਵਾਈਟ ਸਫੇਦ ਐਨ।
ਲਓ, ਠੀਕ ਹੈ ਜੀ, ਬਿਲਕੁਲ ਵਾਈਟ ਹੁੰਦਾ ਇਹ, ਪਾਊਡਰ ਫਾਰਮ 'ਚ ਹੁੰਦਾ। ਤੇ ਇੱਕ ਭੈਣ ਨੂੰ ਮੈਂ ਬਲਕਿ ਭੇਜਣਾ ਹੈਗਾ, ਉਹਨਾਂ ਦਾ ਸੂਟ ਜਾਣਾ, ਉਹ ਕਹਿੰਦੇ ਸਾਡੇ ਮਿਲਦਾ ਨਹੀਂ ਹੈਗਾ ਇੱਥੋਂ, ਰਾਜਸਥਾਨ ਚੋਂ ਆ ਪਤਾ ਨਹੀਂ ਭੈਣ ਉਹ ਕਹਿੰਦੇ ਮੈਨੂੰ ਤਾਂ ਜੀ ਭੇਜ ਦਿਓ। ਇਹ ਹੈਗੀ ਹੈ ਕਮਰਕਸ। ਕਮਰਕਸ ਤਾਂ ਕਿਤੋਂ ਵੀ ਮਿਲ ਜਾਂਦੀ ਹੈ, ਕੋਈ ਚੱਕਰ ਨਹੀਂ ਹੈਗਾ ਕਮਰਕਸ ਦਾ ਤਾਂ। ਆਹ ਲਓ, ਸੋਹਣਾ ਬਾਹਲਾ ਕਲਰ ਹੈ ਨਾ, ਸੂਟਾਂ ਦੇ ਕਲਰ ਵਰਗਾ, ਵਾਈਨ, ਕਾਫੀ ਵਾਈਨ ਜਿਹਾ। ਤੇ ਪਾਠਾ ਇਹ ਵਾਲਾ ਹੈਗਾ, ਬਿਲਕੁਲ ਜਿਹੜਾ ਚਿੱਟਾ ਹੋਊਗਾ ਨਾ ਜੀ, ਇਹ ਪਾਠਾ ਹੋਊਗਾ। ਠੀਕ ਹੈ ਜੀ, ਦੇਖ ਲਿਆ ਹੁਣ ਸਾਰਿਆਂ ਨੇ। ਪੈਕਟ ਤਾਂ ਨਹੀਂ ਲੈ ਕੇ ਆਇਆ ਉਹ, ਉਹ ਇਦਾਂ ਹੀ ਲੈ ਕੇ ਆਇਆ ਖੁੱਲਾ, ਪਾਊਡਰ ਫਾਰਮ ਦੇ ਵਿੱਚ ਲੈ ਕੇ ਆਇਆ, ਪਰ ਲੈ ਉਲਟਾ ਆਇਆ। ਇਹਨੂੰ ਸੌ ਗ੍ਰਾਮ ਕਰਤਾ ਉਹਨੇ, ਇਹਨੂੰ ਦੋ ਸੌ ਗ੍ਰਾਮ ਕਰਤਾ, ਠੀਕ ਹੈ। ਪਰ ਲੈ ਕੇ ਆਉਣਾ ਸੀਗਾ ਇਹ ਦੋ ਸੌ ਗ੍ਰਾਮ ਔਰ ਇਹ ਸੌ ਗ੍ਰਾਮ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਬੰਦ ਤੇ ਹੁਣ ਆਪਾਂ ਖਾਵਾਂਗੇ ਇਹਨੂੰ ਸੁਬਾਹ। ਲਓ ਜੀ, ਕੁਛ ਕੁ ਵੀਡੀਓ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੇ ਤਾਂ ਦਿੰਨੀ ਆ, ਪਰ ਉਹ ਬਾਹਲੇ ਚੱਕਰ ਪਾ ਦਿੰਦੀਆਂ ਨੇ ਮੈਨੂੰ। ਹੁਣ ਇਹ ਵਾਲੀ ਵੀਡੀਓ ਹੈਗੀ ਹੈ ਜਿਹੜੀ ਵਧਿਆ ਹੋਇਆ ਪੇਟ ਠੀਕ ਕਰਨ ਵਾਸਤੇ। ਇਹ ਵੀਡੀਓ ਤਾਂ ਆਪਾਂ ਪਾਤੀ, ਪਰ ਇਹਨੇ ਮੈਨੂੰ ਬੜਾ ਚੱਕਰਾਂ 'ਚ ਪਾ ਕੇ ਰੱਖਿਆ ਕਿ ਕੁਐਸਚਨ ਹੀ ਨਹੀਂ ਖਤਮ ਹੋ ਰਹੇ, ਭੈਣਾਂ ਦੇ ਕੁਐਸਚਨ ਹੀ ਨਹੀਂ ਖਤਮ ਹੋ ਰਹੇ। ਮੈਂ ਇੱਕ ਵੀਡੀਓ ਫਿਰ ਵੀ ਪਾਤੀ ਸੀਗੀ ਵੀ ਕੋਈ ਚੱਕਰ ਨਹੀਂ ਹੈਗਾ, ਤੁਸੀਂ ਜਿਹੜੇ ਜਿੱਦਾਂ ਮਰਜ਼ੀ ਜਿਸ ਵੀ ਕੰਡੀਸ਼ਨ 'ਚ ਹੈਗੇ ਹੋ ਤੁਸੀਂ ਇਹਨੂੰ ਲੈ ਲਿਆ ਕਰੋ, ਪਰ ਫਿਰ ਵੀ ਭੈਣਾਂ ਦੇ ਕੁਐਸਚਨ ਆ ਜਿਹੜੇ ਉਹ ਖਤਮ ਨਹੀਂ ਹੋ ਰਹੇ ਹੈਗੇ। ਚਲੋ ਭੈਣਾਂ ਆਪਦੀ ਥਾਂ ਤੇ ਸਹੀ ਨੇ, ਗੱਲ ਕਲੀਅਰ ਕਰਨੀ ਹੀ ਹੁੰਦੀ ਹੈ, ਹਨਾ। ਤੇ ਹੁਣ ਮੈਂ ਕੱਲ ਤੋਂ ਸਟਾਰਟ ਕਰ ਰਹੀ ਹਾਂ ਇਹਨੂੰ। ਲੈਣਾ ਕਿਵੇਂ ਹੈਗਾ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਸਵੇਰੇ ਦੇਖੋ ਮੈਂ ਤਾਂ ਡਿਊਟੀ ਜਾਣਾ ਹੀ ਹੁੰਦਾ ਹੈ ਨਾ, ਜਾਣ ਵੇਲੇ ਦੁੱਧ ਦਾ ਗਲਾਸ ਪੀਣਾ ਹੁੰਦਾ, ਗਰਮ ਦੁੱਧ ਦਾ ਦੁੱਧ ਲੈ ਲੈਣਾ ਆਪਾਂ ਗਲਾਸ। ਤੇ ਐਂ ਕਰਿਓ, ਇਹਨੂੰ ਲੈਣ ਦੇ ਵਿੱਚ ਨਾ ਤੁਹਾਨੂੰ ਦਿੱਕਤ ਆਊਗੀ ਜੇ ਤੁਸੀਂ ਇਦਾਂ ਹੀ ਮਤਲਬ ਕਿ ਇਹਨੂੰ ਲਾਓਗੇ ਨਾ। ਹੁਣ ਇਹਨੂੰ ਆਪਾਂ ਮਿਕਸ ਕਰਨਾ ਹੈਗਾ। ਇਹ ਤਾਂ ਹੁਣ ਜ਼ਿਆਦਾ ਮਾਤਰਾ ਦੇ ਵਿੱਚ ਲੈ ਆਂਦੀ ਕਮਰਕਸ ਔਰ ਪਾਠਾ ਲੈ ਆਂਦਾ ਸੌ ਗ੍ਰਾਮ, ਹਨਾ। ਪਰ ਇਦਾਂ ਨਹੀਂ ਕਰਨਾ ਹੈਗਾ ਆਪਾਂ। ਸੌ ਗ੍ਰਾਮ ਪਾਠੇ ਦੇ ਵਿੱਚ ਮੈਂ ਪੰਜਾਹ ਕੁ ਗ੍ਰਾਮ, ਚੌਥਾ ਹਿੱਸਾ ਜਿਹੜਾ ਕਮਰਕਸ ਦਾ, ਉਹ ਮਿਕਸ ਕਰ ਲਵਾਂਗੀ। ਮੈਂ ਲੋਧ ਨਹੀਂ ਲਈ ਹੈਗੀ। ਲੋਧ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਲੋਧ ਆਪਸ਼ਨਲ ਹੈ, ਚਾਹੋ ਤਾਂ ਪਾ ਸਕਦੇ ਹੋ, ਨਾ ਚਾਹੋ ਤਾਂ ਨਾ ਪਾਓ। ਮੈਂ ਸਿਰਫ ਦੋ ਹੀ ਚੀਜ਼ਾਂ ਲੈ ਰਹੀ ਹਾਂ, ਮੇਨ ਕੰਮ ਜਿਹੜਾ ਪਾਠੇ ਦਾ ਹੀ ਹੈਗਾ ਇਹਦੇ ਵਿੱਚ, ਤੇ ਕਮਰਕਸ ਪਾ ਲਓ। ਤੇ ਮੈਂ ਇੱਕ ਦਿਨ ਵਲੌਗ ਵੀ ਪਾਇਆ ਸੀਗਾ ਕਿ ਜੈਂਟਸ ਵੀ ਲੈ ਸਕਦੇ ਨੇ, ਪਰ ਉਹ ਇਕੱਲਾ ਪਾਠਾ ਯੂਜ਼ ਕਰ ਸਕਦੇ ਨੇ, ਠੀਕ ਹੈ। ਫਿਰ ਵੀ ਕਮੈਂਟ ਆਈ ਜਾਂਦੇ ਨੇ, ਕਿਉਂਕਿ ਭੈਣਾਂ ਨਾ ਇੱਕ ਵਲੌਗ ਹੀ ਦੇਖੀ ਜਾ ਰਹੀਆਂ ਨੇ ਔਰ ਨੈਕਸਟ ਜਿਹੜਾ ਹੈਗਾ ਉਹ ਨਹੀਂ ਦੇਖਦੀਆਂ। ਤੁਸੀਂ ਕੋਈ ਵੀ ਚੀਜ਼ ਹੈ ਜਿਹੜੀ ਉਹ ਇਗਨੋਰ ਨਾ ਕਰਿਆ ਕਰੋ। ਜਦੋਂ ਇਗਨੋਰ ਕਰਦੇ ਹੋ ਤਾਂ ਤੁਹਾਡੇ ਕੁਐਸਚਨ ਆ ਜਿਹੜੇ ਉੱਦਾਂ ਹੀ ਮਾਈਂਡ 'ਚ ਰਹਿ ਜਾਂਦੇ ਨੇ। ਤੇ ਹੁਣ ਮੈਂ ਇਹਨੂੰ ਕਮਰਕਸ ਨੂੰ ਤੇ ਪਾਠੇ ਨੂੰ ਮਿਕਸ ਕਰੂੰਗੀ। ਪਾਠਾ ਸੌ ਗ੍ਰਾਮ ਹੈ ਤੇ ਕਮਰਕਸ ਪੰਜਾਹ ਗ੍ਰਾਮ ਹੋਊਗੀ। ਇਹਨੂੰ ਮੈਂ ਮਿਕਸ ਕਰਕੇ ਇੱਕ ਡੱਬੀ 'ਚ ਪਾ ਲੂੰਗੀ। ਤੇ ਲੈਣਾ ਹੈਗਾ ਜੇ ਤਾਂ ਤੁਸੀਂ ਚਮਚ ਭਰ ਕੇ ਇਦਾਂ ਹੀ ਲਓਗੇ ਤਾਂ ਤੁਹਾਡੇ ਗਲ 'ਚ ਵੱਜੂਗਾ ਜੀ ਜਾ ਕੇ ਇਹ, ਠੀਕ ਹੈ ਜੀ। ਵੈਸੇ ਤਾਂ ਉਹਨਾਂ ਨੇ ਦੋ ਚਮਚ ਕਿਹਾ ਸੀਗਾ ਤੇ ਮੈਂ ਡੇਢ ਕੁ ਚਮਚ ਤੋਂ ਸਟਾਰਟ ਕਰ ਲੈਂਦੀ ਹਾਂ। ਇੱਕ ਚਮਚ ਤਾਂ ਮੈਨੂੰ ਲੱਗਦਾ ਥੋੜਾ ਹੋਊਗਾ। ਤੇ ਮੈਂ ਮਿਕਸ ਕਰਕੇ ਇਹਨੂੰ ਡੱਬੀ 'ਚ ਪਾ ਲੂੰਗੀ। ਤੇ ਡੇਢ ਕੁ ਚਮਚ ਆ ਜਿਹੜਾ ਉਹ ਨਾ ਥੋੜੇ ਜਿਹੇ ਦੁੱਧ 'ਚ ਤੁਸੀਂ ਮਿਕਸ ਕਰ ਲਿਓ। ਇਹਦੇ ਵਿੱਚ ਆਪਾਂ ਥੋੜੀ ਜਿਹੀ ਮਿਸ਼ਰੀ ਜਾਂ ਸ਼ੱਕਰ ਐਡ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਥੋੜੇ ਜਿਹੇ ਦੁੱਧ ਦੇ ਵਿੱਚ ਇਹਨੂੰ ਮਿਕਸ ਕਰ ਲਿਓ ਤੇ ਦਵਾਈ ਦੀ ਤਰ੍ਹਾਂ ਲੈ ਲਿਓ ਇਹਨੂੰ। ਉੱਪਰ ਦੀ ਦੁੱਧ ਗਰਮ ਪੀ ਲਿਓ, ਬਾਕੀ ਜੇ ਸਾਰੇ ਦੁੱਧ 'ਚ ਪਾ ਲਿਆ ਤੇ ਫਿਰ ਤੁਹਾਨੂੰ ਨਾ ਪੀਣਾ ਔਖਾ ਹੋ ਜਾਊਗਾ, ਹਨਾ। ਤੇ ਅੱਜ ਨਾ ਮੇਰੀਆਂ ਅੱਖਾਂ ਮਿਚ ਰਹੀਆਂ ਨੇ, ਇਹਦਾ ਇੱਕ ਕਾਰਨ ਹੈ ਕਿਉਂਕਿ ਮੈਨੂੰ ਅੱਜ ਲੱਗ ਗਈਆਂ ਸਵੇਰੇ ਉੱਠਦੀ ਨੂੰ ਛਿੱਕਾਂ।
ਤੇ ਫਿਰ ਮੈਨੂੰ ਖਾਣੀ ਪਈ ਸਿਟਰਾਜਨ, ਜਿਹੜੀ ਮੈਂ ਬਿਲਕੁਲ ਨਹੀਂ ਖਾਣਾ ਚਾਹੁੰਦੀ ਹੁੰਦੀ, ਕਿਉਂ ਮੈਂ ਪਹਿਲਾਂ ਬਹੁਤ ਖਾ ਚੁੱਕੀ ਹਾਂ ਬੜੇ ਸਾਲ। ਮੈਨੂੰ ਅਲਰਜੀ ਹੋ ਗਈ ਸੀ ਬਹੁਤ ਜ਼ਿਆਦਾ, ਡੇਲੀ ਲੈਂਦੀ ਹੁੰਦੀ ਸੀਗੀ ਮੈਂ ਸਿਟਰਾਜਨ, ਜਿਹਨੇ ਮੇਰੇ ਵਾਲ ਵੀ ਖਰਾਬ ਕਰੇ ਸੀਗੇ, ਮੇਰੀ ਸਕਿਨ ਵੀ ਖਰਾਬ ਕਰੀ ਸੀਗੀ। ਸਿਟਰਾਜਨ ਸਭ ਤੋਂ ਗੰਦੀ ਟੈਬਲੇਟ ਹੈਗੀ ਆ, ਔਰ ਡੋਲੋ, ਇਹਨਾਂ ਨੂੰ ਤਾਂ ਬਿਲਕੁਲ ਅਵੋਇਡ ਕਰਿਆ ਕਰੋ, ਠੀਕ ਹੈ। ਤੇ ਇਸ ਕਰਕੇ ਅੱਜ ਨਾ ਸਿਟਰਾਜਨ ਲੈਣ ਕਰਕੇ ਅੱਖਾਂ ਵੀ ਚੜੀਆਂ ਪਈਆਂ ਨੇ, ਤੇ ਅੱਜ ਸਕੂਲੋਂ ਆਉਂਦੀ ਹੋਈ ਮੈਂ ਤਾਂ ਐਂ ਡਿੱਗ ਪਈ ਸੀਗੀ ਤੇ ਮੈਨੂੰ ਆ ਗਈ ਨੀਂਦ ਥੋੜ੍ਹੀ ਦੇਰ। ਤੇ ਹੁਣ ਅਗਲਾ ਜਿਹੜਾ ਵਲੌਗ ਮੈਂ ਪਾਉਂਗੀ ਉਹ ਹੋਊਗਾ ਅਲਰਜੀ ਨਾਲ ਰਿਲੇਟਡ, ਕਿਉਂਕਿ ਅੱਜ ਕੱਲ੍ਹ ਅਲਰਜੀ ਬਹੁਤ ਲੋਕਾਂ ਨੂੰ ਹੈ ਜੀ। ਖਾਂਸੀ, ਜ਼ੁਕਾਮ, ਛਿੱਕਾਂ, ਛਿੱਕਾਂ ਦੀ ਬਿਮਾਰੀ ਤਾਂ ਬਾਹਲੀ ਜ਼ਿਆਦਾ ਹੈ। ਮੈਨੂੰ ਕਦੇ ਕਦੇ ਹੋ ਜਾਂਦੀ ਹੈ, ਜਿਵੇਂ ਅੱਜ ਹੋ ਗਈ ਸੀ, ਰੈਗੂਲਰ ਨਹੀਂ ਹੁੰਦੀ, ਕਿਉਂਕਿ ਮੈਂ ਇੱਕ ਵਾਰੀ ਇਹਨੂੰ ਖਾ ਚੁੱਕੀ ਹਾਂ ਪਹਿਲਾਂ, ਉਦੋਂ ਤੋਂ ਬਾਅਦ ਇਹ ਮੈਂ ਬਿਲਕੁਲ ਠੀਕ ਰਹੀ ਹਾਂ ਕਈ ਸਾਲ, ਤੇ ਹੁਣ ਫਿਰ ਮੈਂ ਇੱਕ ਵਾਰ ਫਿਰ ਬਣਾ ਕੇ ਖਾਊਂਗੀ। ਜਮਾਂ ਹੀ ਕੁਛ ਨਹੀਂ ਹੈਗਾ ਜੀ ਉਹਦੇ ਵਿੱਚ, ਕੋਈ ਮੰਤਰ ਨਹੀਂ ਹੈਗਾ, ਥੋੜ੍ਹੀਆਂ ਜਿਹੀਆਂ ਚੀਜ਼ਾਂ ਨੇ, ਉਹਨਾਂ ਨੂੰ ਆਪਾਂ ਬਸ ਲੈ ਲੈਣਾ ਹੈ ਨਾ। ਉਹ ਮੈਂ ਤੁਹਾਨੂੰ ਉਹਦੇ 'ਤੇ ਇੱਕ ਵਲੋਗ ਪਾਉਂਗੀ ਨੈਕਸਟ। ਕੋਸ਼ਿਸ਼ ਕਰਦੀ ਹਾਂ ਕਿ ਨੈਕਸਟ ਵਲੋਗ ਤੁਹਾਨੂੰ ਮੈਂ ਅਲਰਜੀ ਰਿਲੇਟਡ ਦੇਵਾਂ, ਕਿਉਂਕਿ ਹੁਣ ਮੌਸਮ ਬਦਲ ਰਿਹਾ, ਬਦਲਦੇ ਮੌਸਮ ਦੇ ਵਿੱਚ ਛਿੱਕਾਂ, ਜ਼ੁਕਾਮ, ਰੇਸ਼ਾ, ਖਾਂਸੀ, ਇਹ ਸਾਰਾ ਕੁਛ ਹੈ ਜਿਹੜਾ ਉਹ ਬਹੁਤ ਹੁੰਦਾ ਹੈਗਾ, ਔਰ ਉਹ ਸਾਰਿਆਂ ਲਈ ਹੈ, ਬੱਚਿਆਂ ਲਈ ਵੀ ਹੈ, ਬੁੱਢਿਆਂ ਲਈ ਵੀ ਹੈ, ਜੈਂਟਸ ਲਈ ਵੀ ਹੈ, ਲੇਡੀਜ਼ ਲਈ ਵੀ ਹੈ, ਛੋਟੇ ਵੱਡੇ ਸਾਰੇ ਲੈ ਸਕਦੇ ਨੇ। ਤੇ ਹੁਣ ਆਪਾਂ ਜਿਹੜੀ ਇਹ ਵਧੇ ਹੋਏ ਪੇਟ ਵਾਸਤੇ ਜਿਹੜੀਆਂ ਇਹ ਦੋ ਤਿੰਨ ਚੀਜ਼ਾਂ ਸੀਗੀਆਂ, ਇਹਦੇ ਬਾਰੇ ਤੁਹਾਨੂੰ ਅੱਜ ਕਲੀਅਰ ਕਰਨਾ ਸੀਗਾ, ਕਿਉਂਕਿ ਮੈਨੂੰ ਪਤਾ ਹੈ ਕਿ ਤੁਹਾਡੇ ਸਵਾਲ ਹੈ ਜਿਹੜੇ ਉਹ ਫਿਰ ਵੀ ਖਤਮ ਨਹੀਂ ਹੋਣੇ ਹੈਗੇ, ਠੀਕ ਹੈ। ਇਹਨੂੰ ਘੱਟ ਰੱਖਣਾ, ਇਹਨੂੰ ਜ਼ਿਆਦਾ ਰੱਖਣਾ। ਤੇ ਸਵਾਲ ਫਿਰ ਅਜੇ ਵੀ ਖਤਮ ਨਹੀਂ ਹੋਣੇ ਹੈਗੇ, ਸਵਾਲ ਅਜੇ ਵੀ ਚੱਲਣਗੇ। ਮੈਨੂੰ ਪਤਾ ਹੈ ਕਿ ਸਵਾਲ ਨਹੀਂ ਖਤਮ ਹੋ ਰਹੇ, ਜਿੰਨੇ ਮਰਜ਼ੀ ਮੈਂ ਜਵਾਬ ਦੇਈ ਜਾਵਾਂ। ਜੇ ਮੈਂ ਕਮੈਂਟ ਦੇ ਵਿੱਚ ਜਵਾਬ ਦਿੰਦੀ ਹਾਂ ਤਾਂ ਕਮੈਂਟ ਤੁਸੀਂ ਦੁਬਾਰਾ ਰੀਡ ਨਹੀਂ ਕਰਦੇ, ਇੱਕ ਵਾਰ ਕਮੈਂਟ ਕਰਦੇ ਹੋ ਔਰ ਛੱਡ ਦਿੰਦੇ ਹੋ ਦੁਬਾਰਾ ਤੋਂ। ਮੈਨੂੰ ਲੱਗਦਾ ਤੁਸੀਂ ਕਮੈਂਟ ਸ਼ਾਇਦ ਰੀਡ ਵੀ ਨਹੀਂ ਕਰਦੇ। ਮੈਂ ਕਈਆਂ ਦੇ ਕਦੇ ਕਦੇ ਜਵਾਬ ਦੇ ਵੀ ਦਿੰਦੀ ਹੁੰਦੀ ਕਮੈਂਟ 'ਚ, ਪਰ ਮੈਨੂੰ ਲੱਗਦਾ ਹੁੰਦਾ ਕਿ ਕੋਈ ਫਾਇਦਾ ਨਹੀਂ ਆ ਕਮੈਂਟ 'ਚ ਜਵਾਬ ਦੇਣ ਦਾ, ਕਿਉਂ ਨਾ ਨੈਕਸਟ ਵਲੌਗ ਦੇ ਵਿੱਚ ਹੀ ਜਵਾਬ ਦੇ ਦਿੱਤਾ ਜਾਵੇ। ਸੋ ਆਪਾਂ ਵੀ ਕੱਲ੍ਹ ਤੋਂ ਸ਼੍ਰੀ ਗਣੇਸ਼ ਕਰ ਲੈਂਦੇ ਹਾਂ। ਤੇ ਵੈਸੇ ਤਾਂ ਮੈਂ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਦੀ ਹਾਂ ਸਵੇਰੇ, ਹੁਣ ਟਾਈਮ ਲੇਟ ਹੋ ਗਿਆ ਸਕੂਲ ਦਾ, ਪਰ ਫਿਰ ਵੀ ਆਪਾਂ ਮਾਵਾਂ ਏ ਵੱਡੇ ਵੱਡੇ ਬੱਚਿਆਂ ਦੀਆਂ, ਲੇਡੀਜ਼ ਹੈ, ਥੋੜ੍ਹਾ ਬਹੁਤਾ ਪੇਟ ਤਾਂ ਹੁੰਦਾ ਹੀ ਹੈ। ਸੋ ਆਪਾਂ ਵੀ ਸਲਿਮ ਟ੍ਰਿਮ ਬਣ ਜਾਂਗੇ, ਲਵਾਂਗੇ, ਸ਼ੁਰੂ ਕਰਦੇ ਹਾਂ। ਬਹੁਤ ਕੁਛ ਕੁ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਅਸੀਂ ਸ਼ੁਰੂ ਕਰ ਲਿਆ, ਬਹੁਤ ਅੱਛੀ ਗੱਲ ਹੈ। ਵਾਹਿਗੁਰੂ ਦਾ ਨਾਮ ਲੈ ਕੇ, ਅੱਛਾ ਸੋਚ ਕੇ, ਪੋਜ਼ੀਟਿਵ ਹੋ ਹੋ ਕੇ, ਪੋਜ਼ੀਟਿਵ ਸੋਚ ਕੇ ਜੇ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਤਾਂ ਉਹ ਹੋ ਜਾਂਦਾ ਹੈ। ਜੇ ਤੁਸੀਂ ਕਿਸੇ ਸ਼ੱਕ ਦੇ ਨਾਲ ਕੀਤਾ ਜਾਂ ਤੁਹਾਨੂੰ ਲੱਗਿਆ ਪਤਾ ਨਹੀਂ ਹੋਊਗਾ ਕਿ ਨਹੀਂ, ਉਹ ਨਹੀਂ ਹੁੰਦਾ। ਇਸ ਕਰਕੇ ਜਦੋਂ ਵੀ ਕੋਈ ਨਵੀਂ ਚੀਜ਼ ਟਰਾਈ ਕਰਨੀ ਆ, ਪੋਜ਼ੀਟਿਵ ਹੋ ਕੇ ਕਰਨੀ ਆ, ਤੇ ਇੱਕ ਪਿਕਚਰ ਬਣਾ ਲੈਣੀ ਆ ਕਿ ਮੈਂ ਇੱਦਾਂ ਦੀ ਹੋਣਾ ਹੈ। ਆਪਣੇ ਮਨ ਦੇ ਵਿੱਚ ਇੱਕ ਆਪਣੇ ਮਨ ਦੀਆਂ ਅੱਖਾਂ ਹੁੰਦੀਆਂ ਨੇ, ਇੱਕ ਆਪਣੇ ਸਰੀਰ ਦੀਆਂ ਅੱਖਾਂ ਹੁੰਦੀਆਂ ਨੇ। ਆਪਣੇ ਮਨ ਦੀਆਂ ਅੱਖਾਂ ਦੇ ਵਿੱਚ ਇੱਕ ਪਿਕਚਰ ਬਣਾਉਣੀ ਆ, ਆਪਣੇ ਆਪ ਨੂੰ ਦੇਖਣਾ ਹੈ ਕਿ ਮੈਂ ਸਲਿਮ ਟ੍ਰਿਮ ਹੈ ਔਰ ਮੇਰੇ ਖੂਬਸੂਰਤ ਜਿਹਾ ਸੂਟ ਪਾਇਆ ਹੋਇਆ। ਅੱਖਾਂ ਬੰਦ ਕਰਕੇ ਇਮੈਜਿਨ ਕਰਿਓ ਤੇ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ, ਪਤਲੀ ਪਤਲੀ, ਠੀਕ ਹੈ। ਔਰ ਡੇਲੀ ਜਦੋਂ ਤੁਸੀਂ ਆਪਣੇ ਆਪ ਨੂੰ ਉਸ ਰੂਪ 'ਚ ਦੇਖੋਗੇ ਤੇ ਦੇਖਿਓ, ਦੇਖਦੇ ਹੀ ਦੇਖਦੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਤੁਸੀਂ ਉਸ ਰੂਪ ਦੇ ਵਿੱਚ ਆ ਜਾਓਗੇ, ਸਮਝ ਗਏ ਜੀ? ਤੇ ਜੇ ਤੁਸੀਂ ਐਂ ਸੋਚੋਗੇ ਵੀ ਨਹੀਂ ਇਹ ਨਹੀਂ ਹੋਣਾ, ਮੈਂ ਤਾਂ ਉੱਦਾਂ ਹੀ ਰਹੂੰਗੀ, ਅੱਖਾਂ ਬੰਦ ਕਰਕੇ ਵੀ ਤੁਸੀਂ ਆਪਣੇ ਆਪ ਨੂੰ ਉੱਦਾਂ ਹੀ ਦੇਖੀ ਜਾਓਗੇ, ਫਿਰ ਨਹੀਂ ਹੋਣਾ। ਸੋ ਸਾਡਾ ਮਨ ਦਾ ਸਾਡੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਇਫੈਕਟ ਪੈਂਦਾ।
ਸੋ ਮਨ ਦੇ ਵਿੱਚ ਅੱਛਾ ਅੱਛਾ ਸੋਚੋ, ਬੀ ਪੋਜ਼ੀਟਿਵ, ਫਿਰ ਤੁਸੀਂ ਬਿਲਕੁਲ ਜੋ ਵੀ ਤੁਸੀਂ ਸੋਚਦੇ ਹੋ ਉਹ ਤੁਹਾਡਾ ਸਹੀ ਹੋਊਗਾ। ਮਾਰਨਿੰਗ 'ਚ ਉੱਠਦੇ ਹੋ, ਅੱਛਾ ਅੱਛਾ ਸੋਚੋ, ਵਧੀਆ ਦਿਨ ਜਾਊਗਾ, ਠੀਕ ਹੈ। ਨੈਗੇਟਿਵ ਬਿਲਕੁਲ ਨਹੀਂ ਸੋਚਣਾ ਹੈਗਾ ਮਾਰਨਿੰਗ 'ਚ ਤਾਂ ਘੱਟੋ ਘੱਟ ਬਿਲਕੁਲ ਨਹੀਂ ਸੋਚਣਾ ਹੈਗਾ। ਵੈਸੇ ਵੀ ਨੈਗੇਟਿਵਿਟੀ ਤੋਂ ਲੈਣਾ ਹੀ ਕੀ ਹੈ, ਪਤਾ ਨਹੀਂ ਕੀ ਹੈ ਜੀ ਇਸ ਦੁਨੀਆ ਦੇ ਵਿੱਚ, ਕੁਛ ਨਹੀਂ ਹੈਗਾ। ਖਾਲੀ ਹੱਥ ਆਏ ਹਾਂ ਔਰ ਖਾਲੀ ਹੱਥ ਜਾਣਾ, ਐਵੇਂ ਇੱਕ ਲਾਲਚ ਲੱਗੇ ਹੋਏ ਆ। ਕੀ ਲੜਾਈਆਂ ਝਗੜੇ, ਦੁਨੀਆ ਤੇ ਬੁਰੇ ਹਾਲ, ਬੈਂਕੇ ਦਿਹਾੜੇ ਤੇ ਪਤਾ ਇੱਕ ਸਾਹ ਦਾ ਨਹੀਂ ਹੈਗਾ, ਮਿੰਟੋ ਮਿੰਟੀ ਬੰਦੇ ਕਿਵੇਂ ਜਾ ਰਹੇ ਨੇ, ਆਪਾਂ ਦੇਖ ਹੀ ਰਹੇ ਹਾਂ ਧੜਾ ਧੜ ਨਿੱਤ ਦੀਆਂ ਖਬਰਾਂ। ਔਰ ਵੱਡੇ ਵੱਡੇ ਐਨ ਬੰਦੇ ਨੇ ਜਿਹੜੇ ਆਪਦੀ ਫਿਟਨੈਸ ਵੱਲ ਪੂਰਾ ਧਿਆਨ ਦੇ ਰਹੇ ਨੇ, ਉਹ ਲੋਕ ਇੱਕ ਚੁਟਕੀ ਦੇ ਵਿੱਚ ਜਾ ਰਹੇ ਨੇ, ਹੈ ਨਾ। ਸੋ ਪਰਮਾਤਮਾ ਨੂੰ ਆਪਣੇ ਅੰਦਰ ਮਹਿਸੂਸ ਕਰਿਆ ਕਰੋ, ਆਲੇ ਦੁਆਲੇ ਮਹਿਸੂਸ ਕਰਿਆ ਕਰੋ। ਇਹ ਨਾ ਸੋਚੋ ਕਿ ਗੁਰਦੁਆਰੇ ਜਾਵਾਂਗੇ ਤਾਂ ਹੀ ਹੈ, ਅਸੀਂ ਧਾਰਮਿਕ ਹੈ। ਪਰਮਾਤਮਾ ਹਰ ਥਾਂ ਰਹਿੰਦਾ ਹੈ, ਸਾਡੇ ਆਲੇ ਦੁਆਲੇ, ਅੱਗੇ ਪਿੱਛੇ, ਠੀਕ ਹੈ ਜੀ, ਤੇ ਸਾਡੇ ਅੰਦਰ। ਇਸੇ ਕਰਕੇ ਸਾਨੂੰ ਸਾਹ ਆ ਰਹੇ ਨੇ। ਜਿਸ ਦਿਨ ਪਰਮਾਤਮਾ ਨਹੀਂ ਨਾ ਅੰਦਰ ਰਹੂਗਾ, ਉਹਦੇ ਇੱਕ ਸਾਹ ਵੀ ਨਹੀਂ ਆਉਣਾ ਹੈਗਾ, ਠੀਕ ਹੈ ਜੀ। ਸੋ ਉਹਨੂੰ ਮਹਿਸੂਸ ਕਰੋ। ਕੁਛ ਗੱਲਾਂ ਹੁੰਦੀਆਂ ਨੇ ਜਿਹੜੀਆਂ ਮਹਿਸੂਸ ਕਰਨ ਦੀਆਂ ਹੁੰਦੀਆਂ ਨੇ, ਕਹਿਣ ਦੀਆਂ ਨਹੀਂ ਹੁੰਦੀਆਂ। ਸੋ ਅੱਛਾ ਸੋਚੋਗੇ, ਆਪਣੇ ਆਪ ਬਾਰੇ ਪਤਲੇ ਪਤਲੇ ਸੋਚੋਗੇ ਤੇ ਪਤਲੇ ਹੋ ਜਾਓਗੇ। ਸੋ ਸਟਾਰਟ ਕਰ ਦਿਓ ਜੀ, ਆਪਾਂ ਸਟਾਰਟ ਕਰਦੇ ਹਾਂ ਹੁਣ ਤੇ ਦੇਖਦੇ ਹਾਂ ਫਿਰ ਕੌਣ ਜਲਦੀ ਪਤਲਾ ਹੁੰਦਾ। ਸਲਿਮ ਹੋਣ ਦੀ ਜਰਨੀ ਹੈ ਜਿਹੜੀ, ਉਹ ਆਪਾਂ ਕੱਲ੍ਹ ਤੋਂ ਸਟਾਰਟ ਕਰਨ ਲੱਗੇ ਹਾਂ। ਤੁਸੀਂ ਵੀ ਕੱਲ੍ਹ ਤੋਂ ਸਟਾਰਟ ਕਰਿਓ, ਮੈਂ ਸੋਲਾਂ ਤਰੀਕ ਤੋਂ ਕਰਨੀ ਸ਼ੁਰੂ ਕਰ ਦੂੰਗੀ, ਸੋਲਾਂ ਅਕਤੂਬਰ ਤੋਂ। ਤੁਸੀਂ ਵੀ ਸਟਾਰਟ ਕਰ ਦਿਓ, ਕਈ ਭੈਣਾਂ ਨੇ ਕਰਤਾ ਹੋਣਾ ਤੇ ਰਿਜ਼ਲਟ ਬਹੁਤ ਛੇਤੀ ਅੱਛੇ ਆਉਣਗੇ। ਜਿਨ੍ਹਾਂ ਨੇ ਕੀਤਾ ਉਹ ਇਹ ਨਾ ਸੋਚੋ ਕਿ ਪਤਾ ਨਹੀਂ ਹੋਊਗਾ ਕਿ ਨਹੀਂ, ਪਤਾ ਨਹੀਂ ਹੋਊਗਾ ਕਿ ਨਹੀਂ। ਐ ਨਹੀਂ ਹੈ ਪਤਾ ਨਹੀਂ ਹੋਊਗਾ ਕਿ ਨਹੀਂ, ਇਹ ਤਾਂ ਕਹਿਣਾ ਹੀ ਨਹੀਂ ਕਹਿਣਾ ਹੋਊਗਾ ਔਰ ਮੈਂ ਬਹੁਤ ਪਤਲੀ ਹੋ ਜਾਊਂਗੀ, ਠੀਕ ਹੈ ਜੀ। ਤੇ ਖਾਣ ਪੀਣ ਦਾ ਪਰਹੇਜ਼ ਉੱਦਾਂ ਤਾਂ ਕੋਈ ਨਹੀਂ ਹੈਗਾ, ਬਸ ਤਲਿਆ ਫਲਿਆ ਤਾਂ ਨਹੀਂ ਖਾਣਾ ਹੁੰਦਾ, ਉਹ ਤਾਂ ਸਾਰੇ ਕਹਿੰਦੇ ਨੇ। ਜੇ ਹੁਣ ਫਿਰ ਵੀ ਤੁਸੀਂ ਤਲਿਆ ਫਲਿਆ ਖਾਈ ਜਾਓਗੇ, ਉੱਪਰ ਦੀ ਪਾਠਾ ਖਾਈ ਜਾਓਗੇ, ਫਿਰ ਥੋੜ੍ਹੀ ਪਤਲੇ ਹੋ ਜਾਓਗੇ। ਤਲਿਆ ਫਲਿਆ ਨਾ ਖਾਓ, ਬਾਹਰਲਾ ਨਾ ਖਾਓ, ਡੱਬਾ ਬੰਦ ਨਾ ਖਾਓ, ਜ਼ਿਆਦਾ ਮਿੱਠਾ ਨਾ ਖਾਓ, ਚੀਨੀ ਨੂੰ ਅਵੋਇਡ ਕਰੋ, ਮੈਦੇ ਨੂੰ ਅਵੋਇਡ ਕਰੋ ਤੇ ਸਿੰਪਲ ਖਾਣਾ ਖਾਓ ਤੇ ਤੁਸੀਂ ਫਿਰ ਬਹੁਤ ਅੱਛੇ ਹੋ ਜਾਓਗੇ, ਤੁਹਾਡੀ ਸਿਹਤ ਅੱਛੀ ਹੋਊਗੀ, ਤੁਸੀਂ ਦੇਖਣ ਨੂੰ ਅੱਛੇ ਲੱਗੋਗੇ, ਖੂਬਸੂਰਤ ਲੱਗੋਗੇ। ਤੇ ਦੋ ਕੁ ਬਲੌਗ ਆਪਾਂ ਦਿੱਤੇ ਸੀਗੇ ਸਕਿਨ ਰਿਲੇਟਡ ਕਿ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਗੋਰੀਆਂ ਚਿੱਟੀਆਂ ਹੋ ਜਾਣ। ਇੱਕ ਮੈਂ ਹੋਰ ਵਲੌਗ ਦੇਣਾ ਹੈ ਐਨ ਤੁਹਾਨੂੰ ਜਿਹੜਾ ਗੋਰਾ ਕਰ ਦੂਗਾ ਤੇ ਫਿਰ ਤੁਸੀਂ ਕਦੇ ਇਹ ਨਹੀਂ ਕਹੋਗੇ ਵੀ ਸਾਡੇ ਤੇ ਇਹ ਕਲਰ ਜਚੂਗਾ ਕਿ ਨਹੀਂ ਜੀ, ਠੀਕ ਹੈ ਜੀ। ਸੋ ਪੋਜ਼ੀਟਿਵ ਰਹੋ, ਸਟਾਰਟ ਕਰ ਦਿਓ ਜੀ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਸਟਾਰਟ ਕਰ ਦਿਓ। ਔਰ ਮੈਂ ਹੋਰ ਪਾਠਾ ਮੰਗਾਉਂਗੀ, ਫਿਰ ਦੂਜੀ ਭੈਣ ਜਿਨ੍ਹਾਂ ਦਾ ਸੂਟ ਬਣ ਕੇ ਆਉਣਾ, ਮੈਂ ਉਹਨਾਂ ਨੂੰ ਵੀ ਇਹ ਪਾਠਾ ਜਿਹੜਾ ਉਹ ਭੇਜਣਾ। ਹੁਣ ਤੁਸੀਂ ਸਾਰੇ ਨਾ ਪਲੀਜ਼ ਐਂ ਕਹਿਣ ਲੱਗ ਜਾਓ ਕਿ ਸਾਨੂੰ ਵੀ ਭੇਜ ਦਿਓ, ਹਰ ਥਾਂ ਤੋਂ ਮਿਲਦਾ, ਮੈਂ ਤੁਹਾਨੂੰ ਸ਼ਕਲ ਦਿਖਾਤੀ ਇਹਦੀ, ਠੀਕ ਹੈ ਜੀ। ਤੇ ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿ ਮੈਂ ਜਾ ਕੇ ਲੈ ਕੇ ਆਵਾਂ, ਮੈਂ ਤਾਂ ਜਾਂਦੀ ਹੋਈ ਨਹੀਂ, ਮੈਂ ਤਾਂ ਮਾਰਕੀਟ ਨਹੀਂ ਜਾਂਦੀ। ਉਹ ਆਪਣਾ ਆਟੋ ਵਾਲਾ ਜਿਹੜਾ ਸਾਰੇ ਉਹੀ ਵਿਚਾਰਾ ਕੰਮ ਕੁਮ ਕਰਦਾ ਰਹਿੰਦਾ ਮੇਰੇ ਸਾਰੇ, ਦੁਪੱਟਾ ਡਾਈ ਕਰਾ ਲਿਆ, ਉਹ ਕਰ ਲਾ, ਵਾਹ ਕਰ ਲਾ, ਹੈ ਨਾ, ਕਾਫੀ ਵਿਚਾਰਾ ਕੰਮ ਕਰ ਦਿੰਦਾ। ਘਰ ਦਾ ਸੌਦਾ ਸੁਦਾ ਵੀ ਉਹਨੂੰ ਪਰਚੀ ਫੜਾ ਦਿੰਦੇ ਹਾਂ, ਫਲਾਣੀ ਦੁਕਾਨ 'ਤੇ ਜਾਂਦਾ ਪਰਚੀ ਫੜਾ ਦੀ, ਉਹ ਸੌਦਾ ਕਰ ਦੇਣਗੇ ਪੈਕ ਅਤੇ ਸਾਡੇ ਤੋਂ ਪੈਸੇ ਔਨਲਾਈਨ ਪਵਾ ਲਈ।
ਸੋ ਵਿਚਾਰਾ ਇਸ ਤਰ੍ਹਾਂ ਸਾਡੇ ਕੰਮ ਕਰਦਾ ਰਹਿੰਦਾ ਸੀ। ਮੇਰੇ ਕੋਲ ਟਾਈਮ ਨਹੀਂ ਹੁੰਦਾ ਜੀ, ਤੁਹਾਨੂੰ ਪਤਾ ਹੀ ਆ ਨਾ, ਜੋਬ ਕਰਕੇ ਨਾ ਮੈਂ ਸ਼ਾਮ ਨੂੰ ਤਾਂ ਆਉਣੀ ਆ। ਹੁਣ ਤਾਂ ਵੈਸੇ ਵੀ ਟਾਈਮ ਹੋਰ ਵੀ ਚੇਂਜ ਹੋ ਜਾਣੇ ਆ ਸਾਡੇ। ਹੁਣ ਦੋ ਪੰਜਾਹ ਤੇ ਛੁੱਟੀ ਹੁੰਦੀ ਹੈ, ਮੈਂ ਸਵਾ ਤਿੰਨ, ਸਾਢੇ ਤਿੰਨ ਘਰੇ ਵੜਦੀ ਹਾਂ, ਕਿਉਂਕਿ ਕੋਟਕਪੂਰੇ ਜਦੋਂ ਨਿਕਲਣਾ ਹੁੰਦਾ ਨਾ ਜੀ, ਉਦੋਂ ਰਸ਼ ਬਹੁਤ ਹੁੰਦਾ ਉੱਥੇ। ਦੋ ਤਿੰਨ ਸਕੂਲ ਵੱਡੇ ਨੇ ਉੱਥੇ, ਮੁੰਡੇ ਮੁੰਡਿਆਂ ਵਾਲਾ, ਕੁੜੀਆਂ ਵਾਲਾ, ਤੇ ਉੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ। ਸੋ ਉੱਥੋਂ ਨਿਕਲਣਾ ਹੀ ਪਹਿਲਾਂ ਟਾਈਮ ਲੱਗ ਜਾਂਦਾ, ਦਸ ਬਾਰਾਂ ਮਿੰਟ ਤਾਂ ਮੈਨੂੰ ਨਿਕਲਦੀ ਨੂੰ ਲੱਗ ਜਾਂਦੇ ਨੇ ਉੱਥੋਂ। ਤੇ ਇਸ ਕਰਕੇ ਤੁਸੀਂ ਆਪਣੇ ਕੰਮ ਆ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਖੁਦ ਕਰ ਲਿਓ। ਮੈਂ ਤੁਹਾਨੂੰ ਸ਼ਕਲ ਦਿਖਾਤੀ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।